ਲਓ ਜੀ, ਸਵਾਗਤ ਹੈ ਜੀ ਇੱਕ ਵਾਰੀ ਨਵੇਂ ਸਫ਼ਰ ਤੇ ਨਵੀਂ ਵੀਡੀਓ ਦੇ ਵਿੱਚ। ਆਹ ਜਿਹੜੀ ਪਿੱਛੇ ਟ੍ਰੇਨ ਆ, ਇਹ ਤੋਂ ਰਾਤੋਂ ਰਾਤ ਸਫ਼ਰ ਕਰਕੇ 12 ਘੰਟਿਆਂ ਦਾ ਲੁਧਿਆਣੇ ਤੋਂ ਆਪਾਂ ਆਗਰੇ ਕੈਂਟ ਰੇਲਵੇ ਸਟੇਸ਼ਨ ਪਹੁੰਚ ਗਏ ਹਾਂ। ਇਹ ਆਪਣੀ ਬੈਕ ਸਾਈਡ ਤੇ ਆਗਰਾ ਕੈਂਟ ਦਾ ਮੇਨ ਰੇਲਵੇ ਸਟੇਸ਼ਨ, ਤੇ ਆਪਾਂ ਲੁਧਿਆਣੇ ਤੋਂ ਇੱਥੇ ਪਹੁੰਚ ਗਏ ਸੀ ਰਾਤੋਂ ਰਾਤ ਦਾ ਸਫ਼ਰ 12 ਘੰਟੇ ਦਾ ਤੈਅ ਕਰਕੇ, ਤੇ ਸਵੇਰ ਦੇ ਟਾਈਮ ਆਪਾਂ 9 ਵਜੇ ਇੱਥੇ ਪਹੁੰਚ ਗਏ ਹਾਂ। ਤੇ ਹੁਣ ਆਪਾਂ ਸਾਰਾ ਆਗਰਾ ਐਕਸਪਲੋਰ ਕਰਨਾ, ਜਿਹੜੇ ਵੀ ਮੇਨ ਮੇਨ ਪੁਆਇੰਟ ਨੇ ਉਹ ਘੁੰਮਾਂਗੇ ਇੱਥੇ ਸਾਰੇ। ਤੇ ਆਗਰਾ ਕੈਂਟ ਦੇ ਰੇਲਵੇ ਸਟੇਸ਼ਨ ਤੋਂ ਬਾਹਰ ਜਾ ਕੇ ਹੁਣ ਆਟੋ ਕਰਦੇ ਹਾਂ, ਅੰਦਰੋਂ ਨਹੀਂ ਕਰਨਾ ਕਿਉਂਕਿ ਬਾਹਰੋਂ ਵਧੀਆ ਮਿਲ ਜਾਂਦੇ ਨੇ। ਇੱਥੋਂ ਪਹਿਲਾਂ ਜਾਵਾਂਗੇ ਆਪਾਂ ਹੋਟਲ, ਹੋਟਲ 'ਚੋਂ ਫਰੈਸ਼ ਵਗੈਰਾ ਹੋ ਕੇ ਫਿਰ ਤੁਹਾਨੂੰ ਸਾਰਾ ਆਗਰਾ ਘੁਮਾਉਂਦੇ ਆ, ਜਿਹੜੇ ਜਿਹੜੇ ਮੇਨ ਪੁਆਇੰਟ ਨੇ। ਉਹ ਸਾਹਮਣੇ ਰਹਿ ਗਿਆ ਰੇਲਵੇ ਸਟੇਸ਼ਨ, ਤੇ ਹੁਣ ਆਪਾਂ ਬਾਹਰ ਆ ਗਏ ਹਾਂ, ਇੱਥੋਂ ਆਟੋ ਕਰਦੇ ਹਾਂ। ਬਾਹਰੋਂ ਰੇਲਵੇ ਸਟੇਸ਼ਨ ਦੇ ਅੰਦਰਲੀ ਸਾਈਡ ਤੋਂ ਆਟੋ ਕਦੇ ਨਾ ਫੜੋ, ਉਹਦੇ ਬਾਹਰ ਆ ਕੇ ਆਟੋ ਲਵੋ, ਤੁਹਾਨੂੰ ਵਧੀਆ ਰੇਟ ਤੋਂ ਮਿਲ ਜਾਣਗੇ। ਹੁਣ ਆਪਾਂ ਚੱਲਦੇ ਹਾਂ ਸਿੱਧਾ ਤਾਜ ਮਹਿਲ। ਤੇ ਜੁੜੇ ਰਹੋ ਵੀਡੀਓ ਨਾਲ, ਸਕਿੱਪ ਨਾ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਕਦੇ ਆਗਰਾ ਨਹੀਂ ਘੁੰਮਿਆ ਜਾਂ ਤਾਜ ਮਹਿਲ ਵਗੈਰਾ ਨਹੀਂ ਦੇਖਿਆ, ਅੱਜ ਤੁਹਾਨੂੰ ਆਪਾਂ ਸਾਰੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਘੁਮਾਵਾਂਗੇ। ਲਓ ਵੀ, ਹੁਣ ਆਟੋ ਕਰਕੇ ਸਿੱਧਾ ਜਾਣਾ ਹੁਣ ਆਪਾਂ ਤਾਜ ਮਹਿਲ ਇੱਥੋਂ। ਹੁਣ ਆਪਾਂ ਬੈਠੇ ਹਾਂ ਆਟੋ ਦੇ ਵਿੱਚ। ਲਓ ਜੀ, ਆਟੋ ਵਾਲੇ ਨੇ ਆਪਾਂ ਨੂੰ ਇੱਥੇ ਰਸਤੇ ਦੇ ਵਿੱਚ ਉਤਾਰਤਾ। ਅੱਗੇ ਜਾ ਕੇ ਹੁਣ ਸਿੱਧਾ ਤਾਜ ਮਹਿਲ ਆ। ਇੱਥੋਂ ਲਗਭਗ 500 ਮੀਟਰ ਪੈਦਲ ਚੱਲਣਾ ਪੈਣਾ ਆਪਾਂ ਨੂੰ। ਤੇ ਆਹ ਇੱਥੋਂ ਸ਼ੁਰੂ ਹੋ ਜਾਂਦੀ ਆ, ਉੱਥੇ ਆਪਾਂ ਨੂੰ ਆਟੋ ਵਾਲੇ ਨੇ ਲਾਤਾ। ਤੇ ਇੱਥੋਂ ਜੇ ਤਾਂ ਤੁਸੀਂ ਟਿਕਟਾਂ ਔਨਲਾਈਨ ਬੁੱਕ ਕਰਾ ਕੇ ਆਉਂਦੇ ਹੋ ਤਾਂ ਫਿਰ ਤਾਂ ਬੜਾ ਵਧੀਆ, ਨਹੀਂ ਤਾਂ ਇੱਥੇ ਤੁਹਾਨੂੰ ਲਾਈਨਾਂ 'ਚ ਲੱਗ ਕੇ ਟਿਕਟਾਂ ਲੈਣੀਆਂ ਪੈਂਦੀਆਂ ਨੇ। ਆਟੋ ਵਾਲੇ ਨੇ ਤੁਹਾਨੂੰ ਉਹ ਪਿੱਛੇ ਅੱਧਾ ਕਿਲੋਮੀਟਰ ਲਾਣਾ, ਸਾਰਾ ਰਸਤਾ ਤੁਹਾਨੂੰ ਤੁਰ ਕੇ ਜਾਣਾ ਪੈਣਾ, ਜਾਂ ਫਿਰ ਇੱਥੋਂ ਈ ਕਾਰਟ ਕਰੋ ਜਿਵੇਂ ਉਹ ਜਾ ਰਹੀਆਂ ਨੇ, ਉੱਦਾਂ ਜਾ ਸਕਦੇ ਆ। ਜੇ ਤਾਂ ਤੁਸੀਂ ਪੈਦਲ ਜਾਣਾ, ਪੈਦਲ ਜਾਓ ਫਿਰ। ਉਹ ਪਿੱਛੇ ਲੋਕਰ ਰੂਮ ਬਣਿਆ ਹੋਇਆ, ਉੱਥੇ ਕੋਈ ਵੀ ਆਪਣਾ ਸਮਾਨ ਜਮ੍ਹਾਂ ਕਰਾਉਣਾ ਹੋਵੇ ਜਮ੍ਹਾਂ ਕਰਵਾ ਕੇ ਅੰਦਰ ਜਾ ਸਕਦੇ ਆ। ਜੇ ਕਿਸੇ ਕੋਲ ਬੈਗ ਵਗੈਰਾ ਭਾਰੀ ਚੱਕਿਆ ਹੋਇਆ ਤਾਂ ਉਹ ਲੋਕਰ ਰੂਮ 'ਚ ਆਪਣਾ ਜਮ੍ਹਾਂ ਕਰਾ ਕੇ ਜਾਓ। ਆਹ ਦੇਖੋ ਬਈ, ਪਿੱਛੇ ਟਿਕਟ ਲੈਣ ਵਾਲਿਆਂ ਲਈ ਕਿੰਨੀ ਭੀੜ ਲੱਗੀ ਹੋਈ ਆ। ਜੇ ਤਾਂ ਤੁਸੀਂ ਔਨਲਾਈਨ ਬੁੱਕ ਕਰਕੇ ਆਓਗੇ ਤਾਂ ਸਭ ਤੋਂ ਵਧੀਆ, ਨਹੀਂ ਤਾਂ ਤੁਹਾਨੂੰ ਇੱਥੇ ਆਹ ਸਕੈਨਰ ਤੋਂ ਆ ਕੇ ਬੁੱਕ ਕਰਨੀ ਪੈਣੀ ਆ। ਇੱਥੋਂ ਵੀ ਤੁਸੀਂ ਡਾਇਰੈਕਟ ਬੁੱਕ ਕਰ ਸਕਦੇ ਹੋ। ਆਹ ਦੇ ਇਹ ਸਕੈਨਰ ਸਕੈਨ ਕਰੋ ਤੇ ਇੱਥੋਂ ਟਿਕਟ ਬੁੱਕ ਕਰੋ। ਆਉਣ ਤੋਂ ਪਹਿਲਾਂ ਹੀ ਆਨਲਾਈਨ ਬੁਕਿੰਗ ਕਰਕੇ ਆਓ, ਸਭ ਤੋਂ ਬੈਸਟ ਰਹਿੰਦੀ ਹੈ। ਹੁਣ ਸਾਡੀਆਂ ਟਿਕਟਾਂ ਆਨਲਾਈਨ ਬੁੱਕ ਕਰਾਈਆਂ ਹੋਈਆਂ ਸੀ ਅਸੀਂ ਪਹਿਲਾਂ ਹੀ, ਤਾਂ ਕਰਕੇ ਸਾਨੂੰ ਇੰਨੀ ਲਾਈਨ ਦੇ ਵਿੱਚ ਲੱਗਣਾ ਨਹੀਂ ਪਿਆ। ਅਸੀਂ ਸਿੱਧਾ ਹੁਣ ਅੰਦਰ ਜਾਵਾਂਗੇ। ਤੇ ਟਿਕਟ ਪੈਂਦੀ ਹੈ ਇਹਦੀ 50 ਰੁਪਏ ਦੀ ਹੁੰਦੀ ਹੈ, ਜਿਹੜੀ ਕਿ ਬਾਹਰੋਂ ਬਾਹਰ ਦੇਖ ਸਕਦੇ ਆ ਤਾਜ ਮਹਿਲ। ਜੇ ਆਪਾਂ ਪੂਰਾ ਅੰਦਰੋਂ ਦੇਖਣਾ ਫਿਰ 250 ਰੁਪਏ ਦੀ ਪੈਂਦੀ ਹੈ। ਆਹ ਦੇਖੋ ਇੱਧਰ ਟਿਕਟਾਂ ਲੈਣ ਵਾਲਿਆਂ ਦੀ ਕਿੰਨੀ ਭੀੜ ਆ। ਆਨਲਾਈਨ ਬੁੱਕ ਕਰਾਏ ਦਾ ਇਹੀ ਫਾਇਦਾ ਵਾ, ਇੰਨੀ ਭੀੜ ਤੋਂ ਬਚ ਜਾਓਗੇ, ਤੁਹਾਡਾ ਘੰਟਾ ਡੇਢ ਘੰਟਾ ਆਰਾਮ ਨਾਲ ਬਚ ਜਾਣਾ ਤੁਹਾਡਾ। ਇਹ ਸਾਰਾ ਵੈਸਟ ਗੇਟ ਆ। ਆਹ ਦੇਖੋ ਬਈ ਕਿੰਨੇ ਫੋਰਨਰ ਆਏ ਹੋਏ ਨੇ ਇੱਥੇ। ਆ ਗੋਰੇ ਸਾਰੇ ਤਾਜ ਮਹਿਲ ਦੇਖ ਕੇ ਆਏ ਨੇ ਅੰਦਰ ਆਉਣੇ। ਤਾਜ ਮਹਿਲ ਦੇ ਅੰਦਰ ਐਂਟਰੀ ਹੋ ਗਈ ਆ ਤੇ ਅੰਦਰ ਟਰਾਈਪੋਡ ਵਗੈਰਾ ਕੁਛ ਅਲਾਊਡ ਨਹੀਂ ਹੈਗਾ, ਉਹ ਤੁਹਾਨੂੰ ਬਾਹਰ ਕਢਵਾ ਦੇਣਾ ਵਾ। ਬੈਗ ਵੀ ਪੂਰੇ ਸਿਕਿਉਰਿਟੀ ਨਾਲ ਚੈੱਕ ਹੁੰਦੇ ਨੇ। ਤੇ ਇਹਦੇ ਤਿੰਨ ਗੇਟ ਨੇ ਅੰਦਰ ਆਉਣ ਦੇ, ਈਸਟ, ਵੈਸਟ ਤੇ ਸਾਊਥ। ਨਾਰਥ ਵਾਲੀ ਸਾਈਡ ਹੈਗੀ ਹੈ ਨਦੀ ਯਮੁਨਾ ਰਿਵਰ, ਜਿੱਧਰ ਤਾਜ ਮਹਿਲ ਬਣਿਆ ਹੋਇਆ। ਤੇ ਤਿੰਨੇ ਗੇਟਾਂ ਤੋਂ ਐਂਟਰੀ ਹੁੰਦੀ ਆ। ਤੇ ਸਭ ਤੋਂ ਵਧੀਆ ਗੇਟ ਆ ਜਿਹੜਾ ਉਹ ਈਸਟ ਸਾਈਡ ਤੋਂ ਆ, ਉੱਥੇ ਭੀੜ ਘੱਟ ਆ, ਪਰ ਉਹ ਲੰਬਾ ਜਾਣਾ ਪੈਂਦਾ ਅੱਗੇ ਤੁਰ ਕੇ ਕਾਫੀ। ਅਸੀਂ ਹੁਣ ਐਂਟਰੀ ਕੀਤੀ ਆ ਵੈਸਟ ਵਾਲੀ ਗੇਟ ਤੋਂ। ਉਹ ਸਾਹਮਣੇ ਹੈਗਾ ਈਸਟ, ਘੁੰਮ ਕੇ ਆਉਣਾ ਪੈਂਦਾ ਉੱਪਰ ਦੀ ਉੱਥੇ ਦੀ। ਤੇ ਇੱਧਰ ਆ ਮੇਨ ਐਂਟਰੀ ਆ ਤਾਜ ਮਹਿਲ ਨੂੰ। ਤੇ ਭੀੜ ਦੇਖੋ ਕਿੰਨੀ ਆਈ ਹੋਈ ਹੈ ਜੀ ਇੱਥੇ। ਸ਼ਨੀਵਾਰ ਕਰਕੇ ਨਾ ਕਾਫੀ ਟੂਰਿਸਟ ਘੁੰਮਣ ਆਏ ਹੋਏ ਨੇ ਤੇ ਫੋਰਨਰਸ ਵੀ ਬਹੁਤ ਆਏ ਹੋਏ ਨੇ ਅੱਜ ਇੱਥੇ। ਲਓ ਜੀ, ਆਹ ਹੈਗਾ ਮੇਨ ਗੇਟ ਤਾਜ ਮਹਿਲ ਦੇ ਬਿਲਕੁਲ ਸਾਹਮਣੇ ਆ ਜਿਹੜਾ, ਤੇ ਇੱਥੋਂ ਦੀ ਕ੍ਰੋਸ ਕਰਕੇ ਐਂਟਰ ਹੋਣਾ ਆਪਾਂ ਤਾਜ ਮਹਿਲ ਦੇ ਵਿੱਚ। ਦੇਖੋ ਕਿੱਡਾ ਵੱਡਾ ਗੇਟ ਬਣਾਇਆ ਹੋਇਆ। ਤੇ ਅੰਦਰ ਚੱਲ ਕੇ ਤੁਹਾਨੂੰ ਇਹਦੀ ਹਿਸਟਰੀ ਦੱਸਦੇ ਹਾਂ ਥੋੜ੍ਹੀ ਥੋੜ੍ਹੀ। ਇੱਥੋਂ ਸ਼ੁਰੂ ਹੋ ਰਿਹਾ ਹੁਣ ਐਂਟਰੀ, ਉਹ ਸਾਹਮਣੇ ਦਿਖਣ ਲੱਗ ਗਿਆ ਤਾਜ ਮਹਿਲ, ਬਿਲਕੁਲ ਸੈਂਟਰ 'ਚ ਬਣਿਆ ਹੋਇਆ ਗੇਟ ਦੇ ਅੱਗੇ। ਆਹ ਲਓ ਜੀ, ਆਹ ਹੁਣ ਆਪਾਂ ਗੇਟ ਦੇ ਥੱਲੇ ਖੜ੍ਹੇ ਹਾਂ ਬਿਲਕੁਲ। ਤੇ ਉਹ ਕਿੱਡਾ ਵੱਡਾ ਗੇਟ ਬਣਾਇਆ ਹੋਇਆ ਇਹਨਾਂ ਨੇ, ਤੇ ਇਹਦੇ ਸਾਹਮਣੇ ਦਿਖਦਾ ਬਿਲਕੁਲ ਤਾਜ ਮਹਿਲ। ਉੱਥੇ ਰੋਸ਼ਨੀ ਪੈ ਰਹੀ ਹੈ ਬਹੁਤ, ਜਦ ਬਾਹਰ ਨਿਕਲਾਂਗੇ ਤੁਹਾਨੂੰ ਬਿਲਕੁਲ ਤਾਜ ਮਹਿਲ ਦਿਖੂ ਉੱਥੇ। ਉਹ ਦੇਖੋ ਜੀ, ਕਿਆ ਬਿਊਟੀ ਹੈ ਬਈ। ਇੱਥੋਂ ਹੀ ਤਾਜ ਮਹਿਲ ਕਿੰਨਾ ਸੋਹਣਾ ਲੱਗ ਰਿਹਾ। ਹਲੇ ਤੁਹਾਨੂੰ ਬਿਲਕੁਲ ਕੋਲੇ ਜਾ ਕੇ ਦਿਖਾਉਣਾ ਆਪਾਂ।
ਲਓ ਜੀ, ਦੇਖੋ ਕਿਆ ਹੀ ਵਿਊ ਆ ਰਿਹਾ ਦਾ Taj Mahal, symbol of love. ਇੱਧਰ ਇਹਦਾ ਗੇਟ ਸੀਗਾ ਸਾਹਮਣੇ। ਟੂਰਿਸਟ ਬਹੁਤ ਜ਼ਿਆਦਾ ਆਏ ਹੋਏ ਨੇ, ਬਹੁਤ ਜ਼ਿਆਦਾ। ਉੱਥੇ ਖੜ੍ਹ ਕੇ ਲੋਕ ਬਹੁਤ ਫੋਟੋਆਂ ਖਿਚਾ ਰਹੇ ਨੇ ਕਿਉਂਕਿ ਉੱਥੋਂ ਸਾਹਮਣੇ ਵਿਊ ਆ, ਪਰ ਫੋਟੋ ਅੱਗਿਓਂ ਵਧੀਆ ਆਊਗੀ। ਇੱਥੇ ਕਾਫੀ ਭੀੜ ਆ, ਭੀੜ ਦੇ ਵਿੱਚ ਫੋਟੋ ਨਹੀਂ ਆਉਂਦੀ ਹੈਗੀ। ਤੇ ਆ ਵਿੱਚ ਸੈਂਟਰ 'ਚ ਦੇਖੋ, ਇੱਧਰ ਵਾਟਰ ਪਾਰਕ ਬਣਾਇਆ ਹੋਇਆ ਸੋਹਣਾ ਜਿਹਾ। ਤੇ ਆਪਾਂ ਹੁਣ ਚੱਲਦੇ ਹਾਂ ਅੰਦਰ। ਇਹ ਜਿਹੜੇ ਲੋਕ ਬਾਹਰ ਫਿਰਦੇ ਨੇ ਨਾ ਸਾਰੇ, ਇਹ 50-50 ਰੁਪਏ ਵਾਲੀਆਂ ਟਿਕਟਾਂ ਵਾਲੇ ਨੇ। ਤੇ ਜਿਹੜੇ ਉਹ ਬਿਲਡਿੰਗ ਦੇ ਅੰਦਰ ਜਾਣਗੇ ਉਹਨਾਂ ਦੀ ਟਿਕਟ ਹੈਗੀ 250 ਰੁਪਏ ਵਾਲੀ, ਤੇ ਆਪਾਂ ਉਹੀ ਲਈ ਹੋਈ ਆ। ਆਪਾਂ ਵੀ ਅੰਦਰ ਜਾ ਕੇ ਦੇਖਾਂਗੇ ਅੰਦਰੋਂ ਬਿਲਡਿੰਗ ਦੇ ਵਿੱਚੋਂ। ਲਓ ਜੀ, ਫਾਈਨਲੀ ਆਪਾਂ ਹੁਣ ਖੜ੍ਹੇ ਹਾਂ ਦਾ ਸਿੰਬਲ ਆਫ ਲਵ, ਦਾ ਤਾਜ ਮਹਿਲ। ਆ ਪਿੱਛੇ ਆਪਣੇ ਦੇਖੋ ਤਾਜ ਮਹਿਲ, 7 ਅਜੂਬਿਆਂ ਦੇ ਵਿੱਚੋਂ ਇੱਕ, ਤੇ ਹੁਣ ਇਹ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦੇ ਅੰਡਰ ਵੀ ਆਉਂਦਾ ਵਾ। ਤੇ ਫਾਈਨਲੀ ਆਪਾਂ ਵੀ ਇੱਕ ਅਜੂਬਾ ਦੇਖ ਲਿਆ। ਤੇ ਇਹ ਬਣਾਇਆ ਸੀਗਾ ਮੁਗਲਾਂ ਦੇ ਪੰਜਵੇਂ ਬਾਦਸ਼ਾਹ ਸ਼ਾਹਜਹਾਂ ਨੇ ਆਪਣੀ ਵਾਈਫ ਦੇ ਲਈ, ਮੁਮਤਾਜ਼ ਮਹਿਲ ਦੇ ਲਈ ਬਣਾਇਆ ਸੀਗਾ। ਤੇ ਦੇਖ ਲਓ, ਉਹਦੇ ਪਿਆਰ ਦੀ ਖਾਤਰ ਉਹਨੇ ਇੱਥੇ ਤਾਜ ਖੜ੍ਹਾ ਕਰਤਾ। ਤੇ ਚਲੋ ਆਪਾਂ ਵੀ ਹੁਣ ਅੰਦਰ ਚੱਲ ਕੇ ਦੇਖਦੇ ਹਾਂ, ਇੱਥੇ ਫੋਟੋਆਂ ਖਿਚਾਉਂਦੇ ਹਾਂ। ਆਹ ਜਿਹੜਾ ਚਬੂਤਰਾ ਬਣਿਆ ਹੋਇਆ ਨਾ ਤਾਜ ਮਹਿਲ ਦੇ ਬਿਲਕੁਲ ਸਾਹਮਣੇ, ਇੱਥੇ ਖੜ੍ਹ ਕੇ ਸਭ ਤੋਂ ਵਧੀਆ ਫੋਟੋ ਆਉਂਦੀਆਂ ਨੇ। ਉਹ ਪਿੱਛੋਂ ਖੜ੍ਹ ਕੇ ਤਾਂ ਬਹੁਤ ਭੀੜ ਆ, ਉੱਥੇ ਨਹੀਂ ਫੋਟੋ ਵਧੀਆ ਆਉਂਦੀ। ਇੱਥੇ ਖੜ੍ਹ ਕੇ ਖਿਚਾਓ ਜਿਹਨੇ ਖਿਚਾਉਣੀ ਆ ਫੋਟੋ, ਬਿਲਕੁਲ ਸਾਹਮਣੇ ਸਟਰੇਟ ਵਿਊ ਦਿਖਦਾ ਇੱਥੋਂ। ਆਹ ਚਬੂਤਰੇ ਤੇ ਖੜ੍ਹ ਕੇ ਜਿੱਦਾਂ ਦਾ ਮਰਜ਼ੀ ਪੋਜ਼ ਮਾਰ ਲਿਓ, ਸਾਰੀਆਂ ਫੋਟੋ ਆਣਗੀਆਂ, ਚਾਹੇ ਚੁੰਝ ਫੜ ਲਿਓ ਉੱਪਰੋਂ ਜਿਵੇਂ ਲੋਕ ਕਰਾਉਂਦੇ ਹੁੰਦੇ ਨੇ, ਸਾਰੀਆਂ ਫੋਟੋ ਇੱਥੋਂ ਵਧੀਆ ਆਣਗੀਆਂ ਤੁਹਾਡੀਆਂ। ਆਹ ਦੇਖੋ ਇੱਧਰ ਸਾਹਮਣੇ ਤਾਜ ਮਹਿਲ।
ਹੋ ਗਿਆ ਲਾਸਟ ਇੱਕ ਇਧਰ।
ਤੇ ਚਲੋ ਹੁਣ ਅੰਦਰ ਚੱਲਦੇ ਹਾਂ ਆਪਾਂ, ਅੰਦਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਤਾਜ ਮਹਿਲ। ਲਓ ਜੀ, ਆਪਾਂ ਹੁਣ ਬਿਲਕੁਲ ਤਾਜ ਮਹਿਲ ਦੇ ਕੋਲੇ ਖੜ੍ਹੇ ਹਾਂ ਤੇ ਇਹਦੀ ਰਾਈਟ ਸਾਈਡ ਤੇ ਹੈਗਾ ਵਾ ਰੈਸਟ ਹਾਊਸ, ਜਿੱਥੇ ਕਿ ਆ ਕੇ ਬੜੇ ਬੜੇ VIP person rest ਵਗੈਰਾ ਇੱਥੇ ਰੁਕਦੇ ਨੇ। ਤੇ ਇੱਧਰ ਇਹਦੀ ਲੈਫਟ ਸਾਈਡ ਤੇ ਹੈਗਾ ਮੌਸਕ, ਜਿੱਥੇ ਮੁਸਲਿਮ ਹਿੰਦੂ ਲੋਕ ਵਗੈਰਾ ਇੱਥੇ ਪ੍ਰੇ ਕਰਦੇ ਨੇ, ਨਮਾਜ਼ ਪੜ੍ਹਦੇ ਨੇ। ਜ਼ਿਆਦਾਤਰ ਮੁਸਲਿਮ ਲੋਕ ਇੱਥੇ ਨਮਾਜ਼ ਪੜ੍ਹਦੇ ਨੇ। ਤੇ ਹੁਣ ਆਪਾਂ ਅੰਦਰ ਚੱਲ ਕੇ ਦਿਖਾਉਂਦੇ ਹਾਂ ਸਾਰਾ। ਇਹਦੇ ਸਾਹਮਣੇ ਇੱਥੇ ਤਾਜ ਮਹਿਲ ਦੇ ਬਿਲਕੁਲ ਮਹਿਤਾਬ ਗਾਰਡਨ ਆ, ਇਹ ਸਾਰਾ ਮਹਿਤਾਬ ਗਾਰਡਨ ਕਹਿੰਦੇ ਇਹਨੂੰ। ਤੇ ਇੱਥੋਂ ਐਂਟਰੀ ਹੁੰਦੀ ਹੁਣ ਜਿਹਨਾਂ ਨੇ ਅੰਦਰ ਦੀ ਟਿਕਟ ਲਈ ਹੋਈ ਆ, ਕਿਉਂਕਿ ਅੰਦਰ ਉੱਥੇ ਇਹਨਾਂ ਦੀ ਸਮਾਧ ਬਣੀ ਹੋਈ ਆ ਸ਼ਾਹਜਹਾਂ ਤੇ ਮੁਮਤਾਜ਼ ਮਹਿਲ ਦੀ। ਬਹੁਤ ਬੜਾ ਬਣਿਆ ਹੋਇਆ ਯਾਰ ਤਾਜ ਮਹਿਲ। ਇਹ ਦੂਰੋਂ ਹੀ ਵੀਡੀਓ ਦੇ ਵਿੱਚ ਕੈਪਚਰ ਹੁੰਦਾ, ਨੇੜੇ ਆ ਕੇ ਤਾਂ ਕੈਮਰੇ ਦੇ ਵਿੱਚ ਹੀ ਨਹੀਂ ਆਉਂਦਾ ਹੈਗਾ। ਦੇਖ ਲਓ ਇੰਨਾ ਵੱਡਾ ਇਹ ਸੰਗਮਰਮਰ ਦੇਖੋ ਕਿੰਨਾ ਚਮਕਦਾ ਦੂਰੋਂ, ਹਲੇ ਕੈਮਰੇ 'ਚ ਨਹੀਂ ਪਤਾ ਲੱਗਦਾ ਹੋਣਾ, ਪਰ ਇੱਥੇ ਐਂ ਪੂਰੀ ਅੱਖਾਂ ਨੂੰ ਲਿਸ਼ਕੋਰ ਪੈ ਰਹੀ ਹੈ ਇਹਦੀ ਧੁੱਪ 'ਚ।
ਤੇ ਇਹਦੇ ਆ ਲੈਫਟ ਸਾਈਡ ਤੇ ਮਸਜਿਦ ਬਣੀ ਹੋਈ ਆ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਇੱਥੋਂ ਐਂਟਰੀ ਸਟਾਰਟ ਹੈ ਇਹਦੀ। ਹੈਂ? ਲਓ ਜੀ, ਹੁਣ ਸ਼ੂਜ਼ ਦੇ ਉੱਪਰ ਕੱਪੜਾ ਚੜ੍ਹ ਕੇ ਤਾਜ ਮਹਿਲ ਦੇ ਅੰਦਰ ਆ ਗਏ ਆ। ਉੱਥੋਂ ਐਂਟਰੀ ਹੋਊਗੀ ਹੁਣ ਇਹਦੀ ਤਾਜ ਮਹਿਲ ਦੀ। ਤੇ ਬਈ ਤਾਜ ਮਹਿਲ ਦੀ ਜਿਹੜੀ ਸਟਾਰਟਿੰਗ ਬਣਨਾ ਸ਼ੁਰੂ ਹੋਇਆ ਸੀ 1632 ਦੇ ਵਿੱਚ ਸ਼ੁਰੂ ਹੋਇਆ ਸੀਗਾ ਤੇ ਲਗਭਗ ਇਹਨੂੰ 20 ਸਾਲ ਲੱਗੇ ਸੀ ਬਣਨ ਦੇ ਲਈ ਤੇ 1653 ਦੇ ਵਿੱਚ ਕੰਪਲੀਟ ਹੋਇਆ ਸੀਗਾ। ਤੇ ਤੁਹਾਨੂੰ ਪਤਾ ਹੀ ਹੈ ਜਦੋਂ ਕੰਪਲੀਟ ਹੋਇਆ ਸੀ, ਜਿਹੜੇ ਲੇਬਰ ਨੇ ਜਾਂ ਵਰਕਰਾਂ ਨੇ ਇਹਨੂੰ ਬਣਾਇਆ ਸੀ ਤੇ ਸ਼ਾਹਜਹਾਨ ਨੇ ਉਹਦੇ ਸਾਰਿਆਂ ਦੇ ਹੱਥ ਵਢਾਤੇ ਸੀਗੇ ਵੀ ਇਹੋ ਜਿਹੀ ਕਲਾਕਾਰੀ ਮੁੜ ਕੇ ਨਾ ਬਣ ਸਕੇ। ਤੇ ਸੱਚੀਓ ਬਾਈ ਅਜੂਬਾ ਬੜਾ ਸੋਹਣਾ ਬਣਿਆ ਹੋਇਆ ਬਾਈ। ਦੇਖੋ ਕਿੱਡੀ ਵੱਡੀ ਬਿਲਡਿੰਗ ਲੱਗਦੀ ਹੁਣ ਇੱਥੇ ਨੇੜੇ ਆ ਕੇ। ਇਹ ਹੁਣ ਜਿੱਥੇ ਆਪਾਂ ਅੰਦਰ ਦੇਖਣ ਚੱਲੇ ਹਾਂ ਤਾਜ ਮਹਿਲ ਦੇ ਅੰਦਰ ਦੋਨਾਂ ਦੀਆਂ ਸਮਾਧਾਂ ਬਣੀਆਂ ਹੋਈਆਂ ਨੇ, ਸ਼ਾਹਜਹਾਂ ਤੇ ਮੁਮਤਾਜ਼ ਦੀ ਇਕੱਠਿਆਂ ਦੀ ਸਮਾਧ ਰੱਖੀ ਹੋਈ ਹੈ ਉੱਥੇ। ਤੇ ਸ਼ਾਇਦ ਅੰਦਰ ਫੋਟੋਗ੍ਰਾਫੀ ਨਾ ਅਲਾਊਡ ਹੋਵੇ, ਜੇ ਅਲਾਊਡ ਹੋਈ ਫਿਰ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਇੱਥੇ ਲਿਖਿਆ ਹੋਇਆ ਫੋਟੋਗ੍ਰਾਫੀ ਨਾਟ ਅਲਾਊਡ, ਪਰ ਦੇਖਦੇ ਹਾਂ ਜੇ ਕੋਈ ਖਿੱਚਦਾ ਹੋਇਆ ਆਪਾਂ ਮਾੜੀ ਮੋਟੀ ਆਪਾਂ ਵੀ ਖਿੱਚ ਲਾਂਗੇ। ਭਾਈ ਦੇਖ ਲਓ, 14ਵੀਂ ਘਰ ਵਾਲੀ ਸੀ ਜਿਹਦੇ ਲਈ ਉਹਨੇ ਤਾਜ ਮਹਿਲ ਬਣਾਇਆ। ਪਹਿਲਾਂ 13 ਘਰ ਵਾਲੀਆਂ ਨਾਲ ਪਿਆਰ ਨਹੀਂ ਆਇਆ ਉਹਨੂੰ, 14ਵੀਂ ਤੇ ਆ ਕੇ ਉਹਨੇ ਸਿੱਧਾ ਤਾਜ ਮਹਿਲ ਬਣਵਾਇਆ। 14ਵੀਂ ਘਰ ਵਾਲੀ ਨਾਲ ਆ ਕੇ ਇੰਨਾ ਪਿਆਰ ਆ ਗਿਆ ਉਹਨੂੰ।
ਤਾਜ ਮਹਿਲ ਦੇ ਅੰਦਰ ਐਂਟਰ ਕਰਦੀ ਸਾਰ ਆਪਾਂ ਨੂੰ ਬਿਲਕੁਲ ਸਾਹਮਣੇ ਸੈਂਟਰ ਦੇ ਵਿੱਚ ਸ਼ਾਹਜਹਾਂ ਤੇ ਮੁਮਤਾਜ਼ ਦੀਆਂ ਕਬਰਾਂ ਦੇਖਣ ਨੂੰ ਮਿਲਣਗੀਆਂ, ਜਿਹੜੀਆਂ ਕਿ ਬਿਲਕੁਲ ਸੈਂਟਰ ਦੇ ਵਿੱਚ ਰੱਖੀਆਂ ਹੋਈਆਂ ਨੇ ਦੋਨਾਂ ਦੇ ਇਕੱਠੇ, ਕਿਉਂਕਿ ਦੋਵੇਂ ਇੱਕ ਦੂਜੇ ਨੂੰ ਪ੍ਰੇਮ ਕਰਦੇ ਸੀ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਦੋਨਾਂ ਦੀਆਂ ਇਕੱਠੇ ਸਮਾਧਾਂ ਬਣੀਆਂ ਹੋਈਆਂ ਨੇ।
ਤਾਜ ਮਹਿਲ ਦੀ ਜਦੋਂ ਆਪਾਂ ਐਗਜ਼ਿਟ ਕਰਦੇ ਹਾਂ ਤਾਜ ਮਹਿਲ ਤੋਂ ਅੰਦਰੋਂ ਦੇਖ ਕੇ, ਤਾਂ ਇਹਦੀ ਬੈਕ ਸਾਈਡ ਤੇ ਆਹ ਯਮੁਨਾ ਨਦੀ ਬਣੀ ਹੋਈ ਆ। ਆਹ ਸਾਰੀ ਦੇਖ ਲਓ ਕਿੱਡੀ ਵੱਡੀ ਇੱਧਰ ਨਦੀ ਆ। ਤੇ ਇੱਧਰ ਸਾਰੀਆਂ ਇੱਥੇ ਤਾਰਾਂ ਲਾਈਆਂ ਨੇ, ਫੈਂਸਿੰਗ ਵਗੈਰਾ ਕਰੀ ਹੋਈ ਆ, ਕਿਉਂਕਿ ਕੋਈ ਵੀ ਇੱਥੋਂ ਪਿੱਛੋਂ ਨਹੀਂ ਆ ਸਕਦਾ ਬੰਦਾ ਟੱਪ ਕੇ। ਟਿਕਟ ਲੈ ਕੇ ਹੀ ਆਊ ਅੰਦਰੋਂ, ਛਾਲ ਮਾਰ ਕੇ ਕੰਧਾਂ ਤੋਂ ਨਹੀਂ ਆ ਸਕਦਾ ਇੱਥੋਂ। ਉਹ ਦੇਖ ਸਾਰੇ ਚੈੱਕ ਪੋਸਟ ਨੇ, ਉੱਥੇ ਵੀ ਪੁਲਿਸ ਦਾ ਚੈੱਕ ਪੋਸਟ ਆ, ਉੱਥੇ ਵੀ। ਜਿਹੜੀ ਮੁਮਤਾਜ਼ ਦੀ ਡੈਥ ਹੋਈ ਸੀਗੀ ਉਹ 14ਵੇਂ ਬੇਬੀ ਨੂੰ ਬਰਥ ਦਿੰਦੇ ਦਿੰਦੇ ਡੈਥ ਹੋਈ ਸੀ। ਦੇਖ ਲਓ 14 ਬੱਚਿਆਂ ਤੋਂ ਬਾਅਦ ਉਹਦੀ ਡੈਥ ਹੋਈ ਆ। ਤੇ ਜਿਹੜਾ ਸ਼ਾਹਜਹਾਂ ਸੀ ਉਹ ਨੋਰਮਲ ਡੈਥ ਹੋਈ ਆ ਉਹਦੀ ਬਿਲਕੁਲ, ਤੇ ਆਗਰੇ ਕਿਲ੍ਹੇ ਦੇ ਵਿੱਚ ਡੈਥ ਹੋਈ ਸੀ ਉਹਦੀ, ਜਿੱਥੇ ਉਹਨੂੰ ਬੰਦੀ ਬਣਾ ਕੇ ਰੱਖਿਆ ਹੋਇਆ ਸੀਗਾ ਉਹਦੇ ਹੀ ਮੁੰਡੇ ਨੇ, ਔਰੰਗਜ਼ੇਬ ਨੇ।
ਤੇ ਇੱਧਰ ਸਾਹਮਣੇ ਰੈਸਟ ਹਾਊਸ ਆ ਗਿਆ। ਹੁਣ ਆਪਾਂ ਕਰਦੇ ਹਾਂ ਇੱਥੋਂ ਐਗਜ਼ਿਟ ਤੇ ਚੱਲਦੇ ਹਾਂ ਬਾਹਰ। ਹੁਣ ਥੋੜਾ ਟਾਈਮ ਦੁਪਹਿਰ ਦਾ ਹੋ ਗਿਆ। ਤੇ ਇੱਧਰ ਦੇਖੋ ਕਿੰਨੇ ਟੂਰਿਸਟ, ਲਗਭਗ ਇੱਕ ਦਿਨ 'ਚ 30-40 ਹਜ਼ਾਰ ਟੂਰਿਸਟ ਆ ਜਾਂਦਾ ਇੱਥੇ। ਤੇ ਚਲੋ ਆਪਣਾ ਵੀ ਬਹੁਤ ਵਧੀਆ ਟੂਰ ਰਿਹਾ ਹੈ ਤਾਜ ਮਹਿਲ ਵਾਲਾ, ਬਹੁਤ ਵਧੀਆ ਦੇਖਿਆ ਗਿਆ। ਛੋਟੇ ਹੁੰਦੇ ਮੈਨੂੰ ਲੱਗਦਾ ਜਦ 2 ਸਾਲ ਦੇ ਸੀਗੇ ਉਦੋਂ ਆਏ ਸੀਗੇ ਇੱਥੇ, ਪਰ ਉਹਦਾ ਕੋਈ ਸਮਝ ਨਹੀਂ ਸੀ ਵੀ ਕੀ ਹੈ ਇਹ, ਤੇ ਨਾ ਉਦੋਂ ਕੁਝ ਦੇਖਿਆ ਗਿਆ ਸਮਾਰ ਕੇ, ਤੇ ਅੱਜ ਪ੍ਰੋਪਰ ਦੇਖਿਆ ਗਿਆ ਐਨ।
ਤੇ ਲਓ ਜੀ, ਅੱਜ ਦਾ ਇਹ ਵਲੌਗ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜਿਹੜੇ ਜਿਹੜੇ ਲੋਕ ਇੱਥੇ ਨਹੀਂ ਆ ਸਕਦੇ ਜਾਂ ਜਿਨ੍ਹਾਂ ਦਾ ਟਾਈਮ ਨਹੀਂ ਲੱਗਦਾ ਘਰੇਲੂ ਕੰਮਾਂ 'ਚੋਂ, ਤੇ I hope ਕਿ ਉਹਨਾਂ ਨੂੰ ਇਹ ਵੀਡੀਓ ਰਾਹੀਂ ਤਾਜ ਮਹਿਲ ਦੇਖ ਲਿਆ ਹੋਣਾ ਤੇ ਵੀਡੀਓ ਵਧੀਆ ਲੱਗੀ ਹੋਣੀ ਆ। ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਘੈਂਟ ਜਿਹੇ ਵਲੌਗ ਦੇ ਵਿੱਚ। ਉਦੋਂ ਤੱਕ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ। I hope ਕਿ ਤੁਸੀਂ ਸਾਰਿਆਂ ਨੇ ਇਹ ਵੀਡੀਓ ਇੰਜੋਏ ਕੀਤੀ ਹੋਣੀ ਆ।